ਸਰਕਾਰ ਨੂੰ ਆਪਣੇ ਲਫ਼ਜ਼ਾਂ ਰਾਹੀਂ, ਤੁਸੀਂ ਬਹੁਤ ਛੋਟੇ ਹੋ ਹਨਾ, ਵੈਸੇ ਕਿਹਾ ਤਾਂ ਨਹੀਂ ਜਾਂਦਾ, ਪਰ ਸਰਕਾਰ ਨੂੰ ਕੀ ਕਹਿਣਾ ਚਾਹੋ?
ਮੈਂ ਕਹਿਣਾ ਚਾਹੂੰਗਾ ਟਿੱਪਰ ਬੰਦ ਕਰੋ, ਸਿਰਫ ਰਾਤ ਨੂੰ ਚੱਲਣ ਟਿੱਪਰ, ਦਿਨੇ ਕੋਈ ਟਿੱਪਰ ਨਾ ਚੱਲੇ।
ਜਿਹੜੀ ਭੈਣ ਮੇਰੀ, ਜਿਹੜਾ ਨੌਜਵਾਨ ਸੀ ਪੈਂਤੀ ਸਾਲ ਦਾ, ਛੱਤੀ ਸਾਲ ਦਾ ਬਲਵਿੰਦਰ ਸਿੰਘ ਨੌਜਵਾਨ, ਕਿੱਦਾਂ ਦਾ ਮੁੰਡਾ ਸੀ ਉਹ, ਕਿੱਦਾਂ ਦਾ ਵਿਚਰਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਸੁਭਾਅ, ਹਰ ਇੱਕ ਨਾਲ ਪਿਆਰ ਨਾਲ ਰਹਿੰਦਾ ਸੀ, ਕਦੇ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਿਆ ਸੀ, ਹਰ ਇੱਕ ਦੇ ਦੁੱਖ ਸੁੱਖ 'ਚ ਜਾਂਦਾ ਸੀ, ਹਰ ਇੱਕ ਦੀ ਕਦਰ ਕਰਦਾ ਸੀ, ਹਰ ਇੱਕ ਨਾਲ ਹਰ ਇੱਕ ਨਾਲ ਪਿਆਰ ਨਾਲ ਰਹਿੰਦਾ ਸੀ, ਕਦੇ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਿਆ ਹੈਗਾ, ਦਿਓਰ ਸੀ ਮੇਰਾ।
ਬਸ ਇਹ ਬੱਚੇ ਇੱਕ ਲਾ ਲਓ ਰੱਬ ਆਸਰੇ ਹੋ ਗਏ ਤੇ ਸਰਕਾਰ ਆਸਰੇ ਹੋ ਗਏ ਆ। ਵਿਚਾਰਾ ਇਹਨਾਂ ਦਾ ਪਿਤਾ ਜਿਹੜਾ ਵੀ ਮੰਜੇ ਤੇ ਆ, ਬਹੁਤ ਵੱਡਾ ਉਹਨੂੰ ਦੁੱਖ ਲੱਗਾ ਹੋਇਆ ਆ। ਚਲੋ ਅਸੀਂ ਤੇ ਪਿੰਡ ਦੇ ਵਿੱਚ ਵੇਖਦੇ ਹੀ ਆ, ਹਰ ਰੋਜ਼ ਉਹਨਾਂ ਦੀ ਦਵਾਈ ਚੱਲਦੀ ਆ। ਮੈਂ ਤੇ ਹੱਥ ਜੋੜ ਕੇ ਇਹੀ ਸਰਕਾਰ ਦੇ ਅਗਾੜੀ ਬੇਨਤੀ ਕਰਦੀ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਸਾਡੇ ਪਿੰਡ ਚੋਂ ਕਿਸੇ ਬੰਦੇ ਤੋਂ ਵੀ ਪੁੱਛ ਲਓ ਜੀ, ਅੱਜ ਤੱਕ ਇਹ ਬੰਦੇ ਨੇ ਕਦੇ ਕੋਈ ਨਸ਼ਾ ਨਹੀਂ ਕੀਤਾ। ਬਹੁਤ ਸ਼ਰੀਫ ਬੰਦਾ ਸੀ, ਆਪਣੇ ਕੰਮ ਨਾਲ ਮਤਲਬ ਇਹਨੂੰ ਕੋਈ ਕਿਤੇ ਨੇ ਅੱਡੇ ਤੇ ਨਹੀਂ ਖਲੋਣਾ, ਕਿਤੇ ਨਹੀਂ ਖਲੋਣਾ, ਆਪਣੇ ਕੰਮ ਤੇ ਜਾਣਾ, ਆਪਣੇ ਕੰਮ ਤੋਂ ਆਉਣਾ, ਬਸ ਹੋਰ ਕੋਈ ਕੋਈ ਐਬ ਹੈ ਹੀ ਨਹੀਂ ਸੀ ਬੰਦੇ।
ਮਾੜਾ ਜੀ ਦੇ ਪੈਰ ਸੁੱਜ ਗਿਆ ਜਾਂ ਕੁਛ ਹੋਇਆ ਵੀ ਚੱਲ ਉੱਠ ਦਵਾਈ ਚੱਲ, ਮੋਟਰਸਾਈਕਲ ਤੇ ਬਹਿ, ਨਹੀਂ ਤੇ ਗੱਡੀ ਤੇ ਬਹਿ।
ਔਰ ਪਾਪਾ ਜੀ, ਕਿੰਨੇ ਕੁ ਟਾਈਮ ਤੋਂ ਜਿਹੜੀ ਸਕੂਲ ਵੈਨ ਦੇ ਨਾਲ ਜੁੜਿਆ ਹੋਇਆ?
ਇਹਨੂੰ ਹੋ ਗਏ ਢਾਈ ਸਾਲ ਹੋ ਚੱਲੇ ਨੇ।
ਢਾਈ ਸਾਲਾਂ ਤੋਂ ਸਕੂਲ ਦੀ ਵੈਨ ਜਿਹੜੀ ਚਲਾ ਰਿਹਾ ਸੀ।
ਐਮਐਲਏ ਸਾਹਿਬਾਂ ਤੋਂ ਜੀ ਸਾਡਾ ਕੁਝ ਹੱਲ ਕੀਤਾ ਜਾਵੇ ਬੱਚਿਆਂ ਦਾ ਜੀ।
ਜੀ।
ਸਾਡੀ ਇਹੀ ਬੇਨਤੀ ਹੈ ਜੀ, ਇਹੀ ਅਰਦਾਸ ਹੈ ਸਾਡੀ ਸਭ ਅੱਗੇ, ਮੀਡੀਆ ਅੱਗੇ ਵੀ ਸਾਡੀ ਗੱਲ ਪਹੁੰਚਾਈ ਜਾਵੇ ਹਰ ਥਾਂ ਤੇ ਜੀ।
ਜੀ ਹੂੰ
ਬਾਕੀ ਉਹਦੇ ਕਦੀ ਮੁੰਡਾ ਕੋਈ ਖਲੋਤਾ ਦੇਖਿਆ ਨਹੀਂ ਸੀ। ਸਾਡੇ ਇੱਥੇ ਸਾਡੇ ਸੇ ਪੜਿਆ, ਕਦੀ ਉਹਨੇ ਖਲੋਤਾ ਦੇਖਿਆ ਨਹੀਂ, ਨਾ ਕਿਤੇ ਅੱਡੇ ਤੇ ਖਲੋਤਾ ਦੇਖਿਆ, ਸਿੱਧੀ ਡਿਊਟੀ ਤੇ ਘਰ।
ਹਾਂ
ਸੋਲਾਂ ਤਰੀਕ ਦਾ ਜੀ, ਸ਼ੁੱਕਰਵਾਰ ਨੂੰ।
ਇਹ ਗੁਰਦੁਆਰਾ ਸਾਹਿਬ ਵਿੱਚ?
ਹਾਂਜੀ, ਪਿੰਡ ਦੇ ਗੁਰੂ ਘਰ ਚ ਹੋਇਆ ਜੀ।
ਹੂੰ
ਸਰਕਾਰ ਨੂੰ ਬੇਨਤੀ ਕਰਨੇ ਜੀ, ਕੋਈ ਬੱਚਿਆਂ ਦਾ ਸੋਚੇ, ਚਲੋ ਵਿਚਾਰੀ ਇਕੱਲੀ ਹੈ, ਕਿਤੇ ਸਫਾਈ ਮਹਿਕਮੇ 'ਚ ਜਾਂ ਕਿਤੇ ਕੋਈ ਸਰਕਾਰੀ ਨੌਕਰੀ ਦਾ ਹੱਲ ਬਣ ਜੇ ਜੀ ਸਾਡੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole ਪੰਜਾਬੀ ਚੈਨਲ ਦੇ ਨਾਲ। ਦੋਸਤੋ, ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਤੇ ਬਹੁਤ ਦਰਦਨਾਕ ਹਾਦਸਾ ਹੁੰਦਾ ਹੈ, ਜਿਹਦੇ ਵਿੱਚ ਛੇ ਸਕੂਲੀ ਬੱਚਿਆਂ ਦੀ ਮੌਤ ਹੁੰਦੀ ਹੈ ਔਰ ਉਸੇ ਸਕੂਲੀ ਬੱਚਿਆਂ ਦੀ ਮੌਤ ਦੇ ਨਾਲ ਹੀ ਮੌਕੇ ਦੇ ਉੱਪਰ ਹੀ ਬਲਵਿੰਦਰ ਸਿੰਘ, ਜੋ ਕਿ ਕਾਰ ਦਾ ਚਾਲਕ ਸੀਗਾ, ਉਸ ਦਿਨ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਵਾਪਰਦੀ ਹੈ। ਆਪਾਂ ਅੱਜ ਖੜੇ ਹਾਂ ਬਲਵਿੰਦਰ ਸਿੰਘ ਦੇ ਘਰ ਹੈ, ਜਿਹੜਾ ਕਿ ਨੌਜਵਾਨ ਲਗਭਗ ਪੈਂਤੀ ਛੱਤੀ ਵਰ੍ਹਿਆਂ ਦਾ ਨੌਜਵਾਨ ਸੀ ਔਰ ਉਸ ਨੌਜਵਾਨ ਦੇ ਪਿੱਛੇ ਅ, ਕਿਤੇ ਨਾ ਕਿਤੇ ਕਲਪਦਾ ਹੋਇਆ ਮਾਂ ਪਿਓ ਔਰ ਤਿੰਨ ਬੱਚੇ ਉਹ ਛੱਡ ਕੇ। ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਔਰ ਕੁਝ ਹੀ ਦੇਰ ਦੇ ਵਿੱਚ ਇੱਥੇ ਔਰ ਪ੍ਰਤਾਪ ਸਿੰਘ ਬਾਜਵਾ ਜੀ ਵੀ ਪਹੁੰਚ ਰਹੇ ਨੇ। ਆਪਾਂ ਇੰਨੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਸੋ ਤੁਸੀਂ ਜ਼ਰੂਰ ਜੁੜੇ ਰਹੋ Ik tara bole ਪੰਜਾਬੀ ਚੈਨਲ।
ਸਾਈਡ ਤੋਂ। ਸਤਿ ਸ਼੍ਰੀ ਅਕਾਲ ਸਰ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਰਦਾਰ ਪ੍ਰਤਾਪ ਸਿੰਘ ਬਾਜਵਾ, ਹਰਿੰਦਰਪਾਲ ਸਿੰਘ ਹੈਰੀਮਾਨ ਜੀ, ਹੋਰ ਵੀ ਕਾਂਗਰਸ ਦੇ ਵੱਡੇ ਆਗੂ ਪਹੁੰਚੇ ਨੇ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਫਤਿਹਪੁਰ ਤੋਂ, ਜਿੱਥੇ ਕਿ ਕਾਂਗਰਸ ਦੇ ਵੱਡੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ, ਵਿਰੋਧੀ ਧਿਰ ਦੇ ਨੇਤਾ ਹਰਿੰਦਰਪਾਲ ਸਿੰਘ ਹੈਰੀਮਾਨ ਪਹੁੰਚੇ ਹੋਏ ਆ ਔਰ ਉਹਨਾਂ ਦੇ ਨਾਲ ਸਿੰਗਲਾ ਸਾਹਿਬ ਵੀ ਨਜ਼ਰ ਆ ਰਹੇ ਆ। ਤਸਵੀਰਾਂ ਦੇ ਵਿੱਚ ਕਾਕੜਾ ਸਾਹਿਬ ਨਜ਼ਰ ਆ ਰਹੇ ਆ। ਔਰ ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸੋ ਲਾਈਵ ਤਸਵੀਰਾਂ, ਸਿੰਗਲਾ ਸਾਹਿਬ, ਬਾਜਵਾ ਸਾਹਿਬ ਔਰ ਕਾਕੜਾ ਸਾਹਿਬ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਹੋਏ ਆ। ਸੋ ਸਾਹਿਬ ਪਹੁੰਚੇ ਹੋ ਅੱਜ ਮ੍ਰਿਤਕ ਬਲਵਿੰਦਰ ਸਿੰਘ ਦੇ ਘਰ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਕਿਤੇ ਨਾ ਕਿਤੇ ਬਹੁਤ ਅੱਛਾ ਲੱਗਾ ਤੁਹਾਨੂੰ ਇੱਥੇ ਦੇਖ ਕੇ, ਕਿਉਂਕਿ ਗਰੀਬ ਪਰਿਵਾਰ ਦੇ ਨਾਲ ਖੜਨਾ ਵੀ ਉਸ ਮਾਲਕ ਦੀ ਇੱਕ ਚੰਗੀ ਕਿਤੇ ਨਾ ਕਿਤੇ ਸੋਚ ਨੂੰ ਵੀ ਮੈਂ ਸਲਾਮ ਕਰਦਾ। ਤੁਸੀਂ ਇੱਥੇ ਆਏ ਹੋ, ਧੰਨਵਾਦੀ ਆ ਮੈਂ ਸਰ ਦਾ, ਹੈਰੀਮਾਨ ਸਾਹਿਬ ਦਾ, ਸਿੰਗਲਾ ਸਾਹਿਬ ਦਾ, ਕਾਕੜਾ ਸਾਹਿਬ ਦਾ, ਜੋਗਿੰਦਰ ਜੀ ਦਾ, ਸਾਰੇ ਜਿੰਨੇ ਵੀ ਇੱਥੇ ਪਹੁੰਚੇ ਆਗੂ ਸਾਰਿਆਂ ਦੀ ਧੰਨਵਾਦ ਕਰਨਾ। ਸਰ, ਕੀ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਨਸਾਫ ਦਿਵਾਉਣ ਦੇ ਵਿੱਚ ਕੋਈ ਨਾ ਕੋਈ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋ ਸਰ?
ਅੱਜ ਦਾ ਜਿਹੜੀ ਘੜੀ ਹੈ ਤੇ ਦੁੱਖ ਦੇ ਪ੍ਰਗਟਾਵੇ ਵਾਸਤੇ ਹੈ ਤੇ ਮੈਂ ਜਿੱਥੇ ਨੌਜਵਾਨ ਬੱਚਿਆਂ ਦੀ ਮੌਤ ਹੋਈ, ਉਹਨਾਂ ਦੇ ਪੇਰੈਂਟਸ ਕਿਉਂਕਿ ਬਹੁਤ ਭਾਰੀ ਦੁੱਖ 'ਚ ਨੇ, ਛੋਟੇ ਛੋਟੇ ਬੱਚੇ ਸੀ ਐਂਡ ਬਹੁਤੇ ਪਰਿਵਾਰਾਂ ਦਾ ਇੱਕ ਅੱਧਾ ਹੀ ਬੱਚਾ ਹੁੰਦਾ ਅੱਜ ਦੇ ਟਾਈਮ ਤੇ, ਉਹੀ ਨਹੀਂ ਰਿਹਾ।
ਜੀ। ਹੂੰ ਜੀ ਸਰ।
ਦੋ ਤੇ ਇਹੋ ਜਿਹੇ ਪਰਿਵਾਰ ਨੇ ਜਿੱਥੇ ਇੱਕ ਲੜਕੀ ਸੀ, ਇੱਕ ਲੜਕਾ ਸੀ, ਦੋਨਾਂ ਦੇ ਦੋਨੋਂ ਦੋਨੋਂ ਬੱਚੇ ਹੀ ਚਲੇ ਗਏ, ਉਹਨਾਂ ਫਿਊਚਰ ਹੀ ਖਤਮ ਹੋ ਗਿਆ ਸਾਰਿਆਂ ਦਾ।
ਜੀ।
ਸੋ ਸ਼ਬਦਾਂ ਵਿੱਚ ਤੇ ਇਹਦੀ ਬਿਆਨੀ ਬਿਆਨ ਹੀ ਨਹੀਂ ਕੀਤਾ ਜਾ ਸਕਦਾ ਜਿੰਨੀ ਭਾਰੀ ਘਾਟ।
ਜੀ ਸਰ। ਜੀ ਸਰ।
ਬਟ ਮੈਂ ਉਹਨਾਂ ਨੂੰ ਵੀ ਗੁਜ਼ਾਰਿਸ਼ ਕੀਤੀ ਕਿ ਇੱਕ ਵਾਰ ਥੋੜਾ ਮੋਟਾ ਨਾਰਮਲਾਈਜ਼ ਹੋ ਜਾਏ ਘੱਟ ਤੋਂ ਘੱਟ ਜਿਹੜਾ ਇੱਥੇ ਨਜਾਇਜ਼ ਰੇਤ ਦਾ ਕੰਮ, ਮਿੱਟੀ ਦਾ ਕੰਮ, ਟਿੱਪਰਸ ਦਾ ਕੰਮ ਚੱਲ ਰਿਹਾ ਹੁੰਦਾ ਕੀ ਹੈ, ਜਦੋਂ ਮੌਕੇ ਜਿਹੜੇ ਮੁੰਡੇ ਨੇ ਐਕਸੀਡੈਂਟ ਵੀ ਕੀਤਾ, ਉਹ ਸਤਾਰਾਂ ਅਠਾਰਾਂ ਸਾਲ ਦਾ ਲੜਕਾ ਹੈ।
ਜੀ, ਜੀ, ਹੂੰ
ਮੇਰਾ ਖਿਆਲ ਤੇ ਲਾਇਸੈਂਸ ਵੀ ਉਹਦੇ ਕੋਲ ਕੋਈ ਨਹੀਂ ਸੀ, ਕਾਗਜ਼ ਵੀ ਟਿੱਪਰ ਕੋਲ ਕੋਈ ਨਹੀਂ ਸੀ ਬਟ ਇਹਨਾਂ ਪਿੱਛੇ ਕਿਹੜੀਆਂ ਤਾਕਤਾਂ ਨੇ, ਕਿਹੜੇ ਲੋਕ ਨੇ ਜਿਹੜੇ ਬਿਲਕੁਲ
ਜੀ।
ਕਾਇਦਾ ਕਾਨੂੰਨ ਦੀਆਂ ਵੀ ਧੱਜੀਆਂ ਉਡਾਉਂਦੇ ਨੇ ਤੇ ਲੋਕਾਂ ਦੀਆਂ ਜਾਨਾਂ ਦੀ ਵੀ ਬੇਪਰਵਾਹ ਬੇਪਰਵਾਹੀ ਨਾਲ ਇਹ ਕੰਮ ਕਰਦੇ ਨੇ।
ਸਰ, ਜੇ
ਇਹਨਾਂ ਨੇ ਇਹ ਕੰਮ ਕੀਤਾ, ਕੱਲ ਪਰਸੋਂ ਫੇਰ ਕਰਨਗੇ। ਤੇ ਜੋ ਮੈਨੂੰ ਤੁਹਾਡੇ ਤੋਂ ਤੇ ਬਾਕੀਆਂ ਤੋਂ ਪਤਾ ਲੱਗਾ ਕਿ ਬਹੁਤ ਭਾਰੀ ਐਕਸੀਡੈਂਟਸ ਇਸ ਸੜਕ ਤੇ ਹੁਣ ਹੋਣੇ ਸ਼ੁਰੂ ਹੋਏ ਨੇ ਤੇ ਸਾਡੀ ਇਹ ਜ਼ਿਆਦਾ ਕੋਸ਼ਿਸ਼ ਇਹ ਹੋਏਗੀ ਕਿ ਜਿਹੜੇ ਲੋਕ ਇਸ ਬਹੁਤ ਹੀ ਜਿਹੜਾ ਮੈਂ ਸਮਝਣਾ ਅਨਫੋਰਚੂਨੇਟ ਇਨਸੀਡੈਂਟ ਹੋਇਆ, ਉਹਦੇ ਪਿੱਛੇ ਜਿਹੜੇ ਇਸ ਸਾਜ਼ਿਸ਼ ਦੇ ਪਿੱਛੇ ਲੋਕ ਹੈ ਨੇ, ਉਹ ਰਿਸਪੌਂਸਿਬਲ ਬੰਦਿਆਂ ਨੂੰ ਵੀ ਜ਼ਰੂਰ ਫਾਲੋ ਅਪ ਕਰਨਾ ਚਾਹੀਦਾ, ਨਹੀਂ ਤੇ ਇਹ ਤੇ ਕੱਲ ਨੂੰ ਫੇਰ ਕਿਸੇ ਦੀ ਜਾਨ ਨਾ ਖੇਡਣਗੇ।
ਜੀ, ਜੀ ਸਰ, ਕਿਤੇ ਨਾ ਕਿਤੇ ਜੇ ਪਿੱਛੇ ਨੂੰ ਝਾਤ ਮਾਰੀਏ ਤਾਂ ਲਗਭਗ ਇਹੀ ਸਾਹਮਣੇ ਆਉਂਦਾ ਹੈ ਕਿ ਸਮਾਣਾ ਤੋਂ ਪਟਿਆਲਾ ਰੋਡ, ਮੰਨ ਕੇ ਚਲੋ ਸਮਾਣਾ ਤੋਂ ਪਟਿਆਲਾ ਲਗਭਗ ਤੀਹ ਕਿਲੋਮੀਟਰ ਦਾ ਪਿੰਡ ਹੈ, ਜਿਹਦੇ ਵਿੱਚ ਅੱਠ ਨੌਂ ਕਿਲੋਮੀਟਰ ਦਾ ਮਿਲਟਰੀ ਸਟੇਸ਼ਨ ਆ ਜਾਂਦਾ, ਮਿਲਟਰੀ ਏਰੀਆ ਆ ਜਾਂਦਾ, ਸਿੰਗਲਾ ਸਾਹਿਬ ਨੂੰ ਪਤਾ, ਸਰ ਨੂੰ ਪਤਾ। ਔਰ ਕੀ ਇਹ ਵੀਹ ਬਾਈ ਕਿਲੋਮੀਟਰ ਦਾ ਟੋਟਾ ਚੌੜਾ ਹੋ ਸਕਦਾ, ਕੋਈ ਵਨ ਵੇ ਹੋ ਸਕਦਾ, ਐਦਾਂ ਦੀ ਜਿੱਦਾਂ ਤੁਸੀਂ ਵਿਰੋਧੀ ਧਿਰ ਦੇ ਵਿੱਚ ਭੂਮਿਕਾ ਨਿਭਾ ਰਹੇ ਹੋ, ਹਨਾ ਜੀ, ਉਹ ਹੋ ਸਕਦਾ ਸਰ?
ਤੇ ਪਹਿਲੇ ਹੀ ਕੀਤਾ ਸੀ ਇਹ ਟੋਲ ਰੋਡ ਹੁੰਦੀ ਸੀ ਕਾਂਗਰਸ ਦੀ ਸਰਕਾਰ ਦੇ ਵੇਲੇ, ਅਸੀਂ ਹੀ ਚੌੜਿਆਂ ਕੀਤਾ ਸੀ।
ਜੀ। ਹੂੰ
ਤੁਹਾਡੀਆਂ ਬਹੁਤ ਸਾਰੀਆਂ ਸੜਕਾਂ ਪਟਿਆਲੇ ਤੋਂ ਨਾਭਾ, ਨਾਭੇ ਤੋਂ ਮਲੇਰਕੋਟਲਾ ਇਸ ਤਰ੍ਹਾਂ ਹੀ ਸਰਹੰਦ ਰੋਡ, ਇਸ ਤਰ੍ਹਾਂ ਹੀ ਤੁਹਾਡੀ ਸਮਾਣਾ ਸਾਰਿਆਂ ਨੂੰ ਪਹਿਲੇ ਟੋਲ ਰੋਡਸ ਬਣੀਆਂ ਹੁਣ ਇਹ ਹੈ ਕਿ ਟੋਲ ਰੋਡ ਜਦੋਂ ਇਹਦੀ ਇੱਕ ਪਤਾ ਹੈ ਬੁਨਿਆਦ ਹੁੰਦੀ, ਬੁਨਿਆਦ ਪੂਰੀ ਹੋ ਗਈ।
ਜੀ, ਜੀ ਜੀ, ਜੀ ਸਰ। ਮੁਨਿਆਦ
ਹੁਣ ਹੋ ਕੀ ਰਿਹਾ ਕਿ ਗਵਰਨਮੈਂਟ ਕੋਲ ਪੈਸੇ ਨਹੀਂ।
ਓਕੇ।
ਇਹਨਾਂ ਸੜਕਾਂ ਦੀ ਪਹਿਲੇ ਟੋਲ ਵੀ ਇਕੱਠਾ ਹੁੰਦਾ ਸੀ ਤੇ ਉਹਦੇ ਚੋਂ ਦੇਖ ਰੇਖ ਵੀ, ਮੇਨਟੇਨੈਂਸ ਵੀ ਹੁੰਦੀ ਸੀ ਹੁਣ ਕੀ ਹੋਇਆ, ਟੋਲ ਵੀ ਬੰਦ ਹੋ ਗਿਆ ਤੇ ਮੇਨਟੇਨੈਂਸ ਵੀ ਬੰਦ ਹੋ ਗਈ, ਜਿਸ ਦੇ ਕਾਰਨ ਵੀ ਬਹੁਤ ਸਾਰੇ ਐਕਸੀਡੈਂਟਸ ਵਾਪਰ ਰਹੇ ਨੇ।
ਜੀ। ਹੂੰ ਵਾਪਰ ਰਹੇ ਜੀ।
ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਸੜਕ ਦੀ ਚੌੜਾਈ ਦੇ ਓਡੀ ਗੱਲ ਨਹੀਂ ਹੈ, ਜਿੰਨੀ ਜ਼ਿਆਦਾ ਮੈਂ ਸਮਝਣਾ ਕਿ ਇਹਦੇ ਉੱਤੇ ਨਜਾਇਜ਼ ਜਿਹੜੀ ਟ੍ਰੈਫਿਕ ਚੱਲ ਰਹੀ ਉਹਨੂੰ ਕੰਟਰੋਲ ਕਰਨ ਦੀ।
ਟ੍ਰੈਫਿਕ, Thank you sir, thank you.
ਸਾਡੇ ਪਿੰਡ ਚੋਂ ਕਿਸੇ ਬੰਦੇ ਤੋਂ ਵੀ ਪੁੱਛ ਲਓ ਜੀ, ਅੱਜ ਤੱਕ ਇਹ ਬੰਦੇ ਨੇ ਕਦੇ ਕੋਈ ਨਸ਼ਾ ਨਹੀਂ ਕੀਤਾ। ਬਹੁਤ ਸ਼ਰੀਫ ਬੰਦਾ ਸੀ, ਆਪਣੇ ਕੰਮ ਨਾਲ ਮਤਲਬ ਇਹਨੂੰ ਕੋਈ ਕਿਤੇ ਨੇ ਅੱਡੇ ਤੇ ਨਹੀਂ ਖਲੋਣਾ, ਕਿਤੇ ਨਹੀਂ ਖਲੋਣਾ, ਆਪਣੇ ਕੰਮ ਤੇ ਜਾਣਾ, ਆਪਣੇ ਕੰਮ ਤੋਂ ਆਉਣਾ, ਬਸ। ਹੋਰ ਕੋਈ ਕੋਈ ਐਬ ਹੈ ਹੀ ਨਹੀਂ ਸੀ ਬੰਦੇ।
ਬੰਦੇ ਨੇ ਵੀ ਕੋਈ ਜਿਵੇਂ ਇਹਨਾਂ ਸਰਪੰਚ ਸਾਹਿਬ ਦੱਸਿਆ ਕੋਈ ਨਸ਼ਾ ਕਿਸੇ ਉਹਨੇ ਕਦੇ ਕਰਨ ਲੱਗਾ ਸੀਗਾ, ਬਾਕੀ ਉਹਦੇ ਕਦੇ ਮੁੰਡਾ ਕੋਈ ਖਲੋਤਾ ਦੇਖਿਆ ਨਹੀਂ ਸੀ। ਸਾਡੇ ਇੱਥੇ ਸਾਡੇ ਸੇ ਪੜਿਆ, ਕਦੀ ਉਹਨੇ ਖਲੋਤਾ ਵੇਖਿਆ ਨਹੀਂ, ਨਾ ਕਿਤੇ ਅੱਡੇ ਤੇ ਖਲੋਤਾ ਵੇਖਿਆ, ਸਿੱਧੀ ਡਿਊਟੀ ਤੇ ਕਰ।
ਮਾੜਾ ਜੀ ਦੇ ਪੈਰ ਸੁੱਜ ਗਿਆ ਜਾਂ ਕੁਛ ਹੋਇਆ ਵੀ ਚੱਲ ਉੱਠ ਦਵਾਈ ਚੱਲ, ਮੋਟਰਸਾਈਕਲ ਤੇ ਬਹਿ, ਨਹੀਂ ਤੇ ਗੱਡੀ ਤੇ ਬਹਿ।
ਔਰ ਪਾਪਾ ਜੀ, ਕਿੰਨੇ ਕੁ ਟਾਈਮ ਤੋਂ ਜਿਹੜੀ ਸਕੂਲ ਵੈਨ ਦੇ ਨਾਲ ਜੁੜਿਆ ਹੋਇਆ?
ਇਹਨੂੰ ਹੋ ਗਏ ਢਾਈ ਸਾਲ ਹੋ ਚੱਲੇ ਨੇ।
ਢਾਈ ਸਾਲਾਂ ਤੋਂ ਸਕੂਲ ਦੀ ਵੈਨ ਜਿਹੜੀ ਚਲਾ ਰਿਹਾ ਸੀ।
ਐਮ ਐਲ ਏ ਸਾਹਿਬਾਂ ਤੋਂ ਜੀ ਸਾਡਾ ਕੁਝ ਹੱਲ ਕੀਤਾ ਜਾਵੇ ਬੱਚਿਆਂ ਦਾ ਜੀ।
ਜੀ।
ਸਾਡੀ ਇਹੀ ਬੇਨਤੀ ਹੈ ਜੀ, ਇਹੀ ਅਰਦਾਸ ਹੈ ਸਾਡੀ ਸਭ ਅੱਗੇ, ਮੀਡੀਆ ਅੱਗੇ ਵੀ ਸਾਡੀ ਗੱਲ ਪਹੁੰਚਾਈ ਜਾਵੇ ਹਰ ਥਾਂ ਤੇ ਜੀ।
ਜੀ, ਸੋ ਇਹ ਸਨ ਉਹਨਾਂ ਦੇ ਬ੍ਰਦਰ। ਸਰਕਾਰ ਨੂੰ ਆਪਣੇ ਲਫ਼ਜ਼ਾਂ ਰਾਹੀਂ, ਤੁਸੀਂ ਬਹੁਤ ਛੋਟੇ ਹੋ ਹਨਾ, ਵੈਸੇ ਕਿਹਾ ਤਾਂ ਨਹੀਂ ਜਾਂਦਾ, ਪਰ ਸਰਕਾਰ ਨੂੰ ਕੀ ਕਹਿਣਾ ਚਾਹੋ?
ਮੈਂ ਕਹਿਣਾ ਚਾਹੂੰਗਾ ਟਿੱਪਰ ਬੰਦ ਕਰੋ, ਸਿਰਫ ਰਾਤ ਨੂੰ ਚੱਲਣ ਟਿੱਪਰ, ਦਿਨੇ ਕੋਈ ਟਿੱਪਰ ਨਾ ਚੱਲੇ।
ਸੋ ਦੇਖ ਰਹੇ ਹੋ ਦੋਸਤੋ, ਛੋਟਾ ਜਿਹਾ ਬੱਚਾ ਟਿੱਪਰਾਂ ਤੋਂ ਕਿੰਨਾ ਸਹਿਮਿਆ ਹੋਇਆ ਹੈ। ਸਰਕਾਰ ਪ੍ਰਸ਼ਾਸਨ ਨੂੰ ਸਾਡੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਤੇ ਨਾ ਕਿਤੇ ਇਹਨਾਂ ਟਿੱਪਰਾਂ ਨੂੰ ਜੇ ਬੰਦ ਨਹੀਂ ਕਰਨਾ ਤਾਂ ਇਹਨਾਂ ਦਾ ਜਿਹੜਾ ਟਾਈਮ ਟੇਬਲ ਹੈ ਉਹ ਦਿਨ ਦੀ ਬਜਾਏ ਜਿਹੜਾ ਰਾਤ ਨੂੰ ਹੋਵੇ, ਉਹਦੇ ਵਿੱਚ ਇੱਕ ਸੀਮਾ ਤੈਅ ਹੋਵੇ ਕਿ ਦਸ ਵਜੇ ਤੋਂ ਲੈ ਕੇ ਸਵੇਰੇ ਚਾਰ ਵਜੇ ਤੱਕ ਚੱਲਣੇ, ਜਾਂ ਇੱਦਾਂ ਦੀ ਕੋਈ ਕੰਡੀਸ਼ਨ ਰੱਖੀ ਜਾਵੇ ਜਿਹਦੇ ਨਾਲ ਆਮ ਲੋਕਾਂ ਨੂੰ, ਬੱਚਿਆਂ ਨੂੰ, ਹੋਰ ਜਿਹੜੀਆਂ ਬੱਸਾਂ ਸਾਡੀਆਂ ਦਿਨੇ ਚੱਲਦੀਆਂ ਨੇ ਉਹਦੇ ਵਿੱਚ ਵੀ ਸਾਡੇ ਬੱਚੇ ਹੁੰਦੇ ਆ, ਸਕੂਲਾਂ ਦੇ ਮੈਡਮਾਂ ਹੁੰਦੀਆਂ ਨੇ, ਉਹਨਾਂ ਨੂੰ ਕੋਈ ਇੱਦਾਂ ਅੱਗੇ ਹਾਦਸੇ ਦਾ ਸ਼ਿਕਾਰ ਨਾ ਹੋਣਾ ਪਵੇ। ਸੋ ਦਵਿੰਦਰ ਭੱਟੀ ਦੇ ਨਾਲ ਪਿੰਡ ਫਤਿਹਪੁਰ ਤੋਂ ਲਾਈਵ ਤਸਵੀਰ।
ਸੋਲਾਂ ਤਰੀਕ ਦਾ ਜੀ, ਸ਼ੁੱਕਰਵਾਰ ਨੂੰ।
ਇਹ ਗੁਰਦੁਆਰਾ ਸਾਹਿਬ ਜੀ?
ਹਾਂਜੀ, ਪਿੰਡ ਦੇ ਗੁਰੂ ਘਰ ਚ ਹੋ ਗਿਆ ਜੀ। ਸਰਕਾਰ ਨੂੰ ਬੇਨਤੀ ਕਰਨੇ ਜੀ, ਕੋਈ ਬੱਚਿਆਂ ਦਾ ਸੋਚੇ, ਚਲੋ ਵਿਚਾਰੀ ਇਕੱਲੀ ਹੈ, ਕਿਤੇ ਸਫਾਈ ਮਹਿਕਮੇ 'ਚ ਜਾਂ ਕਿਤੇ ਕੋਈ ਸਰਕਾਰੀ ਨੌਕਰੀ ਦਾ ਹੱਲ ਬਣ ਜੇ ਜੀ। ਸਾਡੇ ਸਕੂਲ ਹੈ, ਆਂਗਣਵਾੜੀਆਂ ਨੇ ਪਿੰਡ, ਕਿਤੇ ਵਿਚਾਰਾ ਚਲੋ ਉਹਨਾਂ ਦੇ ਟਾਈਮ ਪਾਸ ਬੰਦਾ ਰੁੱਝ ਜਾਂਦਾ ਜੀ, ਰੁਝੇਵਿਆਂ 'ਚ ਹੋ ਜਾਂਦਾ, ਫਿਰ ਸਾਰਾ ਕੁਝ ਬੰਦੇ ਨੂੰ ਧਿਆਨ ਦੂਜੇ ਬੰਨੇ ਹੋ ਜਾਂਦਾ ਜੀ ਬੰਦੇ।
ਸੋ ਦੋਸਤੋ, ਬਲਵਿੰਦਰ ਸਿੰਘ ਦਾ ਬੇਟਾ ਗੈਵੀ ਔਰ ਉਹਨਾਂ ਦੇ ਫਾਦਰ ਸਾਹਿਬ ਮੇਰੇ ਨਾਲ ਬੈਠੇ ਨੇ, ਉਹਨਾਂ ਦੇ ਭਾਈ ਸਾਹਿਬ ਵੀ ਬੈਠੇ ਨੇ। ਸਾਡੀ ਹੱਥ ਬੰਨ੍ਹ ਕੇ ਸਰਕਾਰਾਂ ਨੂੰ ਵੀ ਬੇਨਤੀ ਹੈ ਔਰ ਹੋਰ ਵੀ ਜਿਹੜੀਆਂ ਐਨ ਜੀ ਓ ਬਣੇ ਹੋਏ ਨੇ, ਜਿਹੜੇ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਕਿਤੇ ਨਾ ਕਿਤੇ ਪਰਿਵਾਰ ਬਹੁਤ ਗਰੀਬ ਹੈ, ਵ- ਪਛੜਿਆ ਹੋਇਆ ਪਰਿਵਾਰ ਹੈ। ਜੇ ਗੱਲ ਕਰੀਏ ਤਾਂ ਕਮਾਉਣ ਵਾਲਾ ਬਲਵਿੰਦਰ ਸਿੰਘ ਹੀ ਸੀ ਔਰ ਉਹ ਇਸ ਦੁਨੀਆ ਤੋਂ ਚਲਾ ਗਿਆ। ਔਰ ਦੇਖੋ, ਜਾਣਾ ਸਭ ਨੇ ਹੀ ਹੈ ਔਰ ਜਾਂਦੇ ਜਾਂਦੇ ਅਸੀਂ ਕੁਝ ਅੱਛੇ ਕੰਮ ਕਰ ਲਈਏ, ਉਹੀ ਬੰਦੇ ਦੇ ਨਾਲ ਜਾਂਦੇ ਆ। ਇਹ ਛੋਟੇ ਜਿਹੇ ਬੱਚੇ ਆ, ਦੇਖੋ, ਇਹ ਉਹਨਾਂ ਦੇ ਬ੍ਰਦਰ ਨੇ, ਇਹ ਵੀ ਬਿਮਾਰ ਰਹਿੰਦੇ ਆ ਕਿਤੇ ਨਾ ਕਿਤੇ, ਇਹ ਫਾਦਰ ਸਾਹਿਬ ਨੇ, ਬਜ਼ੁਰਗ ਨੇ। ਸੋ ਸਾਡੀ ਸਾਰੀਆਂ ਸੰਸਥਾਵਾਂ ਨੂੰ, ਪ੍ਰਸ਼ਾਸਨ ਨੂੰ ਤਾਂ ਬੇਨਤੀ ਹੈ ਹੀ ਹੈ, ਸਾਡੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਇਸ ਛੋਟੇ ਜਿਹੇ ਬੱਚੇ, ਦੋ ਇਹਦੀਆਂ, ਅਹ, ਇੱਕ ਇਹਦਾ ਛੋਟਾ ਭਰਾ ਹੈ, ਇਹ ਇੱਕ ਇਹਦੀ ਭੈਣ ਹੈ, ਤਿੰਨ ਬੱਚੇ ਨੇ। ਸੋ ਕਿਤੇ ਨਾ ਕਿਤੇ ਜਿੰਨੀ ਵੱਧ ਚੜ੍ਹ ਕੇ ਹੋ ਸਕਦਾ ਹੈ, ਉਹ ਮਦਦ ਕੀਤੀ ਜਾਵੇ। ਅਸੀਂ ਨਾਲ ਇਹਨਾਂ ਦਾ ਨੰਬਰ ਵੀ, ਅਹ, ਜਿਹੜਾ ਅਕਾਊਂਟ ਨੰਬਰ ਵੀ ਉਹ ਤੁਹਾਨੂੰ ਜ਼ਰੂਰ ਦਿਆਂਗੇ। ਜਿੰਨੀ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ, ਬਹੁਤ ਹੀ ਭਾਵੁਕ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਫਤਿਹਪੁਰ ਤੋਂ, ਬਲਵਿੰਦਰ ਸਿੰਘ ਦੇ ਘਰ ਤੋਂ, ਜਿਹੜਾ ਕਿ ਉਸ ਦਿਨ ਉਸੇ ਕਾਰ ਨੂੰ ਚਲਾ ਰਿਹਾ ਸੀ ਜਿਹੜੀ ਕਾਰ ਉਹ ਹਰ ਰੋਜ਼ ਲੈ ਕੇ ਜਾਇਆ ਕਰਦਾ ਸੀ, ਪਰ ਉਸ ਦਿਨ ਉਹਨੂੰ ਪਤਾ ਨਹੀਂ ਸੀ ਵੀ ਇਹ ਕਾਰ ਤੇ ਅੱਜ ਮੈਂ ਨੱਸੂਪੁਰ ਤੱਕ ਹੀ ਵਾਪਸ ਆਉਣਾ, ਆਪਣੇ ਘਰ ਨਹੀਂ ਜਾਣਾ। ਸੋ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੀ ਵਾਈਫ ਦੇ ਨਾਲ, ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਤਸਵੀਰਾਂ ਦੇ ਵਿੱਚ ਦੇਖ ਰਹੇ ਨੇ, ਦੇਖ ਰਹੇ ਹੋ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅ, ਜਿਵੇਂ ਵੀ ਅ, ਗੱਲਬਾਤ ਉਹ ਕਰਦੇ ਆ, ਸੋ ਆਪਾਂ ਕੋਸ਼ਿਸ਼ ਕਰਦੇ ਹਾਂ। ਸੋ ਭੈਣ ਜੀ, ਜਿੱਦਣ ਗਏ ਆ, ਜਾਂਦੇ ਜਾਂਦੇ ਕੋਈ ਤੁਹਾਡੇ ਨਾਲ ਗੱਲ ਹੋਈ ਹੋਵੇ, ਤੁਸੀਂ ਆਪਣਾ ਸਾਂਝੀ ਕਰੋ।
ਕੋਈ ਗੱਲ ਨਹੀਂ ਹੋਈ। ਔਰ ਉਸ ਤੋਂ ਪਹਿਲਾਂ ਅਗਲੇ ਦਿਨ ਕੋਈ ਗੱਲ ਹੋਈ? ਸੋ ਕਿਤੇ ਨਾ ਕਿਤੇ ਬੋਲਿਆ ਨਹੀਂ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾ। ਸੋ ਸੋ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਰਿੰਪੀ ਭੈਣ ਜੀ ਨੇ। ਜਿਹੜੀ ਭੈਣ ਮੇਰੀ, ਜਿਹੜਾ ਨੌਜਵਾਨ ਸੀ ਪੈਂਤੀ ਸਾਲ ਦਾ, ਛੱਬੀ ਸਾਲ ਦਾ ਬਲਵਿੰਦਰ ਸਿੰਘ ਨੌਜਵਾਨ, ਕਿੱਦਾਂ ਦਾ ਮੁੰਡਾ ਸੀ ਉਹ, ਕਿੱਦਾਂ ਦਾ ਵਿਚਰਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਸੁਭਾਅ, ਹਰ ਇੱਕ ਨਾਲ ਪਿਆਰ ਨਾਲ ਰਹਿੰਦਾ ਸੀ, ਕਦੇ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਿਆ ਸੀ, ਹਰ ਇੱਕ ਦੇ ਦੁੱਖ ਸੁੱਖ 'ਚ ਜਾਂਦਾ ਸੀ, ਹਰ ਇੱਕ ਦੀ ਕਦਰ ਕਰਦਾ ਸੀ, ਹਰ ਇੱਕ ਨਾਲ ਹਰ ਇੱਕ ਨਾਲ ਪਿਆਰ ਨਾਲ ਰਹਿੰਦਾ ਸੀ, ਕਦੇ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਿਆ ਹੈਗਾ ਜੋ ਸੀ ਤੇਰਾ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਰਾਜੀ।
ਬੀਬੀ, ਸਭ ਤੋਂ ਪਹਿਲਾਂ ਤਾਂ ਬਹੁਤ ਮਾੜੀ ਘਟਨਾ ਵਾਪਰੀ ਹੈ ਨਾ ਜੀ?
ਬਹੁਤ ਜ਼ਿਆਦਾ ਪੁੱਤਰ ਜੀ, ਬਹੁਤ।
ਪਰਿਵਾਰਾਂ ਦੇ ਵਿੱਚ ਉਹ ਵੀ ਬੱਚੇ ਆਪਣੇ ਸਨ, ਇਹ ਵੀ ਪਰਿਵਾਰ, ਇਹ ਵੀ ਬੱਚੇ ਆਪਣੇ ਕਿਤੇ ਨਾ ਕਿਤੇ,
ਆਪਣੇ ਬੱਚੇ ਸੀ, ਪਿੰਡ ਦੇ ਵਿੱਚ ਬੈਠੇ ਸੀ।
ਸੋ ਕੀ ਲੱਗਦਾ ਕਿਤੇ ਨਾ ਕਿਤੇ ਕੋਈ ਸਰਕਾਰਾਂ ਨੂੰ, ਕੋਈ ਹੋਰ ਸੰਸਥਾਵਾਂ ਨੂੰ ਲੱਗਦਾ ਨਹੀਂ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਇਸ ਪਰਿਵਾਰ ਦੀ?
ਬਹੁਤ ਜ਼ਿਆਦਾ ਮਦਦ ਕਰਨੀ ਚਾਹੀਦੀ ਆ। ਬਸ ਇਹ ਬੱਚੇ ਇੱਕ ਲਾ ਲਓ ਰੱਬ ਆਸਰੇ ਹੋ ਗਏ ਤੇ ਸਰਕਾਰ ਆਸਰੇ ਹੋ ਗਏ ਆ। ਵਿਚਾਰਾ ਇਹਨਾਂ ਦਾ ਪਿਤਾ ਜਿਹੜਾ ਉਹ ਵੀ ਮੰਜੇ ਤੇ ਆ, ਬਹੁਤ ਵੱਡਾ ਉਹਨੂੰ ਦੁੱਖ ਲੱਗਾ ਹੋਇਆ ਆ।
ਹੂੰ
ਚਲੋ ਅਸੀਂ ਤੇ ਪਿੰਡ ਦੇ ਵਿੱਚ ਵੇਖਦੇ ਹੀ ਆ, ਹਰ ਰੋਜ਼ ਉਹਨਾਂ ਦੀ ਦਵਾਈ ਚੱਲਦੀ ਆ।
ਹੂੰ
ਮੈਂ ਤੇ ਹੱਥ ਜੋੜ ਕੇ ਇਹੀ ਸਰਕਾਰ ਦੇ ਅਗਾੜੀ ਬੇਨਤੀ ਕਰਦੀ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਜਿੰਨੇ ਮਾਰਿਆ ਉਹਨੂੰ ਸਖਤ ਤੋਂ ਸਖਤ ਉਹਨੂੰ, ਚਲੋ ਉਹਨੂੰ ਅਸੀਂ ਤਾਂ ਕਹਿੰਦੇ ਜੋ ਵੀ ਉਹਨੂੰ ਸਜ਼ਾ ਉਹਨੂੰ ਸਖਤ ਤੋਂ ਸਖਤ ਦਿੱਤੀ ਜਾਵੇ।